ਇਹਦਾ ਜੀ 45,000 ਰੁਪਏ।
45,000?
ਹਾਂ, ਲੈਣ ਦੇਣ।
ਹਾਂ, ਇਹ ਆ ਗਈ 3 ਨੰਬਰ ਤੇ, ਇਹਦਾ ਬਾਈ ਕਹਿੰਦਾ ਲੈਣ ਦੇਣ ਹੈਗਾ 45,000। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਜੇ ਗੱਲ ਕਰ ਲਈਏ ਸੱਜਣੋ ਸੰਗਰੂਰ, ਨੇੜੇ ਧਨੌਲਾ ਮੰਡੀ ਤੇ ਬੜਬਰ ਵਾਲਾ ਟੋਲ ਪਲਾਜ਼ਾ। 8 ਤੋਂ 10 ਗਾਵਾਂ ਦਿਖਾਵਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ, ਬਿਲਕੁਲ ਨਾਰਮਲ ਆ। ਸਾਰੇ ਪਸ਼ੂਆਂ ਦਾ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਵਿੱਚ ਤਾਜ਼ੀਆਂ ਸੂਈਆਂ ਵੀ ਨੇ ਤੇ ਵਿੱਚ ਗੱਭਣ ਪਸ਼ੂ ਵੀ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ ਬਾਈ ਨੂੰ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸੈਂਟੀ, ਐਡਰੈਸ ਲੌਂਗੋਵਾਲ।
ਘਰ ਕਿਹੜੇ ਬੰਨੇ ਹੈਗਾ ਬਾਈ?
ਘਰ ਮੇਰਾ ਆ ਗਿਆ ਮਣੀ ਸਿੰਘ ਵਾਲੇ ਗੁਰਦੁਆਰੇ ਕੋਲ।
ਹਾਂ, ਸ਼ਹੀਦ ਬਾਬਾ ਮਣੀ ਮਣੀ ਸਿੰਘ ਵਾਲੇ ਗੁਰੂ ਘਰ ਕੋਲ ਹੈ ਨਾ?
ਸ਼ਹੀਦ ਬਾਬਾ ਮਣੀ ਸਿੰਘ ਵਾਲਾ। ਗੁਰੂ ਘਰ ਕੋਲੇ, ਹਾਂ।
ਕੰਮ ਆਪਣਾ ਸੈਂਟੀ ਵਪਾਰ ਦਾ ਹੀ ਆ?
ਹਾਂ, ਵਪਾਰ ਦੇ।
ਕਿੰਨੇ ਕੁ ਸਾਲ ਹੋ ਗਏ?
ਮੈਨੂੰ ਘੱਟੋ ਘੱਟ ਹੋ ਗਏ 10 ਤੋਂ 12 ਸਾਲ।
10-12 ਸਾਲ। ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ।
ਚੱਲਦਾ ਲੋਟ?
ਜਮਾਂ, ਹਾਂ।
ਜਿਵੇਂ ਕਹਿੰਦੇ ਨੇ ਮੈਂ ਵਪਾਰ 'ਚ ਕੁਛ ਬਚਦਾ ਨਹੀਂ,
ਨਾ ਨਾ, ਵਧੀਆ ਚੱਲਦਾ, ਵਧੀਆ, ਓਕੇ ਬਾਈ।
ਓਕੇ ਅੱਜ ਦੀ ਘੜੀ?
ਰਿਪੋਰਟ ਆ, ਮਾਲਕ ਦੀ ਕਿਰਪਾ।
ਕਿਹੜੇ ਪਾਸੋਂ ਸ਼ੁਰੂ ਕਰੀਏ ਸੈਂਟੀ ਫਿਰ?
ਇੱਧਰੋਂ ਕਰ ਲਾ ਮੈਂ ਤਾਜੀ।
ਇੱਧਰਲੇ ਬੰਨਿਓ?
ਹਾਂ।
ਲੈ ਮਾਰ ਗੈਰੀ ਇੱਕ ਨੰਬਰ ਵਾਲੀ ਤੇ ਕੈਮਰਾ, ਲੈ ਤੋਰ ਦੇ ਬਾਹਰ ਨੂੰ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਬਾਈ।
ਦੂਜਾ ਸੂਆ, ਤਾਜੀ ਸੂਈ ਆ?
ਹਾਂ, ਤਾਜੀ, ਰਾਤ ਹੀ ਸੂਈ ਹੈ।
ਆ ਜੇਰ ਇਹਦੀ ਆ ਪਿਛਲੇ?
ਹਾਂ, ਜੇਰ ਵੀ ਦੇਸੀ।
ਆ ਜੇਰ ਤੇ ਵੀ ਮਾਰਦੀ ਗੈਰੀ ਕੈਮਰਾ। ਓਏ ਸੂਆ ਦੂਜਾ, ਕੱਦ ਆ ਗਿਆ ਚੰਗਾ।
ਚੰਗਾ।
ਵੱਡੇ ਕੱਦ ਕਾਠ ਚ ਆ ਗਈ। ਆ ਗਈ ਕ੍ਰੋਸ ਅੰਗ ਚ ਦਿਖਾਊਂਗਾ ਸਾਰੀਆਂ ਗਾਵਾਂ ਬਾਈ ਦੇ ਘਰੋਂ ਮੈਂ, ਗਰਮੀ ਚ ਚੱਲਣ ਵਾਲੀਆਂ ਆਈਟਮਾਂ ਦਿਖਾਊਂਗਾ।
ਸਾਰੀ ਆਈਟਮ ਗਰਮੀ ਵਾਲੀ ਹੈ।
ਕੱਦ ਕਾਠ ਵੀ ਚੰਗਾ ਤੇ ਹਵਾਨਾ ਵੀ ਸੋਹਣਾ ਰੱਖਦੀ ਆ। ਕੁਛ ਕੱਢਿਆ ਵੀ ਆ ਬੋਲਾ ਬਾਈ?
ਹਾਂ, ਬੋਲਾ ਬਿਲੇ।
ਕਿੰਨਾ ਕੁ ਬੋਲਾ ਕੱਢਤਾ ਹੋਊਗਾ?
6 ਕਿਲੋ ਵਾਂਗ ਬੋਲਾ ਕੱਢਿਆ ਸਵੇਰੇ।
5 ਤੋਂ 6 ਕਿਲੋ?
ਹਾਂ, 5 ਤੋਂ 6 ਕਿਲੋ।
ਆ ਤੁਰਦੀ ਸੀ ਪਹਿਲਵਾਨਾਂ ਵਾਂਗੂ ਜਦੋਂ ਆ ਕੱਦ ਵਿੱਡ ਵੀ ਚੰਗਾ ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਨਮਾਈ ਧਮਾਈ ਨਹੀਂ ਕਿਉਂਕਿ ਤਾਜੀ ਸੂਈ ਆ।
ਜਮਾ ਓਕੇ। ਤਾਜੀ ਸੂਈ ਆ, ਨਮਾਈ ਨਹੀਂ।
ਉਹਦੇ ਕਰਕੇ ਗੱਲ ਦੱਸ ਦੇਣਾ, ਗਾਵਾਂ ਸੈਂਟੀ ਕਹਿੰਦਾ ਸਿੰਪਲ ਹੀ ਦਿਖਾਵਾਂਗੇ, ਮੋਡੀਫਾਈ ਨਹੀਂ ਕਰਦੇ ਬਾਹਲੀਆਂ।
ਹਾਂ ਹਾਂ।
ਇਹ ਆ ਗਈ, ਆਪਾਂ ਜੇ ਗੱਲਬਾਤ ਕਰ ਲਈਏ ਕ੍ਰੋਸ ਚ, ਕ੍ਰੋਸ ਅੰਗ ਦੀਆਂ ਬੈੜਾਂ ਨੇ ਜਿਹੜੀਆਂ, ਕਿਉਂਕਿ ਆਉਣ ਵਾਲੇ ਸਮੇਂ 'ਚ ਗਰਮੀ ਆ ਗਈ, ਗਰਮੀ 'ਚ ਚੱਲਣਗੀਆਂ। ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਸੈਂਟੀ, ਬੱਚਾ ਕੀ ਆ ਗਿਆ ਨਾਲ ਇਹਦੇ ਬਾਈ?
ਬੱਚਾ ਹੀ ਬੱਸਾ।
ਆ ਨਾਲ ਇਹਦੇ ਆ ਗਿਆ ਮੇਲ ਕਾਫ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਹੈ ਜੀ।
ਓਕੇ ਜਮਾ?
ਓਕੇ ਰਿਪੋਰਟ ਜੀ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਪਾ ਦੂ 18 ਦੇ 20 ਲੀਟਰ ਚ।
18 20 ਦੇ ਏੜ ਤੇ ਬਾਕੀ ਹੁਣ ਇਹਦਾ ਬੋਲਾ ਕੱਢਿਆ ਹੋਇਆ?
ਹਾਂ, 18। ਹਾਂ, ਬੋਲਾ ਕੱਢਿਆ 7 ਲੀਟਰ ਸਵੇਰੇ, 6 ਤੇ 7 ਲੀਟਰ।
ਪੈਸੇ ਕਿੰਨੇ ਲਵਾਂਗੇ ਸੈਂਟੀ ਇਹਦੇ?
ਪੈਸੇ ਦਾ 60,000 ਰੁਪਇਆ। ਹਾਂ।
60,000?
ਹਾਂ।
ਥੋੜਾ ਬੜਾ ਮਾਣ ਤਾਣ।
ਥੋੜਾ ਮੌਕੇ ਤੇ ਹੋ ਜਾਏਗਾ।
ਤੇ ਆ 2 ਨੰਬਰ ਵਾਲੀ ਵੀ ਤੋਰ ਦੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਇਹਦਾ ਵੀ।
ਇਹਦਾ ਸੂਆ ਆ ਗਿਆ ਦੂਜਾ ਤੇ ਇਹ ਆ ਗਈ ਪ੍ਰਿੰਟ 'ਚ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਮੇਲ ਕਾਫ।
ਇਹਦੇ ਨਾਲ ਵੀ ਮੇਲ ਕਾਫ ਆ। ਇਹ ਕਦੋਂ ਸੂਈ ਆ?
ਇਹ ਕੱਲ ਸੂਈ ਆ ਸਵੇਰੇ।
ਇਹਦੇ ਕੋਲ ਕਿੰਨਾ ਕੁ ਬੋਲਾ ਹੋਊਗਾ ਹੁਣ?
ਇਹ ਬੋਰਾ ਹੋਊ ਹੁਣ 12 ਲੀਟਰ ਤਿਆਰ ਜੀ।
12 ਹੈਗਾ?
ਹਾਂ, 12 ਜਮਾ ਕੰਡੇ ਵਾਲਾ।
ਥੱਲੇ ਵਾਲੀ ਕੁਆਲਿਟੀ ਦਿਖਾ ਦੀ ਗੈਰੀ ਇਹਦੀ ਨੇੜੇ ਲਾ ਕੇ ਓਏ। ਥੱਲੇ ਵਾਲੀ ਕੁਆਲਿਟੀ ਬਾ ਕਮਾਲ ਆ ਗਈ ਬੈੜ ਦੀ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਵੀ ਕੱਲਾ ਕੱਲਾ ਤੇ ਪ੍ਰਿੰਟ ਵਾਈਜ਼ ਵੀ ਸੋਹਣੀ ਆ।
ਕੱਲਾ।
ਕੱਦ ਇਹਦਾ ਆ ਗਿਆ ਜਿੱਦਾਂ ਆਪਾਂ ਕਹਿ ਲਈਏ ਦਰਮਿਆਨੀਆਂ ਬੈੜਾਂ 'ਚ।
ਸੂਆ ਜੈਨੂਅਨ ਦੂਜਾ ਆ ਗਿਆ, ਕਿਉਂਕਿ ਨਵੇਂ ਹਾਣ 'ਚ ਹੀ ਆ ਗਈ ਬੱਚੀ ਬਿਲਕੁਲ। ਦੁੱਧ ਸੈਂਟੀ ਕਿੰਨਾ ਪਾਊਗੀ ਪੀਕ ਲੈਵਲ ਤੇ?
ਦੁੱਧ ਪਾ ਦੂ 15 ਤੋਂ 17 ਦੇ ਵਿਚਾਲੇ।
15 ਕਿਲੋ ਦੁੱਧ ਪਾ ਦੂ ਪੋਲੇ ਹੱਥ ਨਾਲ ਹਨਾ।
ਹਾਂ, 15 ਪੋਲੇ ਹੱਥ ਨਾਲ ਜੀ, 15 ਲੀਟਰ।
ਆ ਦੁੱਧ 15 ਕਿਲੋ ਪੋਲੇ ਹੱਥ ਨਾਲ ਪਾ ਦੂ, ਪਰ ਇਹਦੇ ਥਣ ਦਾ ਸਾਈਜ਼ ਦੱਸਦਾ ਵੀਰ ਦੀ ਚਬਾਈ ਆ। ਚਬਾਈ ਬੈਠ ਦੀ ਫੁੱਲ ਫੋਕੀ ਆ ਜੀ।
ਹਾਂਜੀ, ਜਮਾ ਇੱਕ ਨੰਬਰ।
ਆ ਚਬਾਈ ਦੀ ਬਾਈ ਕਹਿੰਦਾ ਫੋਕੀ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਬਾਈ ਪਾਸ ਕਰਕੇ ਵੀ ਲਿਆ ਸਕਦਾ ਬਾਈ ਤੋਂ। ਔਰ ਅਗਲੇ ਬੰਨੇ ਦਿਖਾ ਦੀ ਕਰੀ, ਇੱਥੋਂ ਨੇੜੇ ਲਾ ਕੇ ਥਣ ਦਾ ਸਾਈਜ਼ ਦਿਖਾ ਦੀ ਤੇ ਥਣਾਂ ਦਾ ਜਿਹੜਾ ਗੈਪ ਆ, ਗੈਪ ਵੀ ਦਿਖਾ ਦੀ ਆਪਸ ਚ।
ਦੋ ਟਾਈਮ ਚ।
ਠੰਡੀ ਸੀਲ ਆ ਮਿਲਣੇ।
ਹਾਂ, ਠੰਡੀ ਸੀਲ ਜਮਾ ਜੀ, ਨਿਆਣਾ ਪਾਓ ਚਾਹੇ ਨਾ ਪਾਓ।
ਇਹਦਾ ਸੈਂਟੀ ਕੀ ਰੇਟ ਰਹੂਗਾ?
ਇਹ ਜਮੀ ਹਾਂ ਨਾ ਦੇ ਦਾਂਗੇ 55,000 ਦੀ।
55 ਦੀ।
ਹਾਂਜੀ,
ਮਾਨ ਤਾਨ ਜਿਵੇਂ ਕਿਸੇ ਨੇ ਜੋੜਾ ਲੈਣਾ ਜਾਂ ਇਕੱਠੀਆਂ ਦੋ ਤਿੰਨ ਹੋ ਜਾਊਗਾ ਉਹਦੇ ਚੋਂ।
ਮਾਨ ਤਾਨ ਕਰਦੇ ਹਾਂ। ਹਾਂ, ਹੋ ਜੂਗਾ।
ਤੇ ਹੁਣ ਗਹਿਰੀ 3 ਨੰਬਰ ਵਾਲੀ ਤੇ ਮਾਰਦੇ, ਮੇਰਾ ਖਿਆਲ ਇਹ ਵੀ ਤਾਜੀ ਸੂਈ ਆ ਬਈ ਹਨਾ।
ਇਹ ਹੁਣੀ ਸੂਈ ਹੈ, 2 ਘੰਟੇ।
ਹਾਂ, ਇਹਦੀ ਵੀ ਜੇਰ ਡਨ ਆ, ਜੇਰ ਤੇ ਮਾਰਦੀ ਕੈਮਰਾ। ਇਹਦਾ ਸੂਆ ਕਿਹੜਾ?
ਇਹਦਾ ਪਹਿਲਣ।
ਤੋਰ ਖੋਲ ਕੇ ਵੀ। ਕੱਦ ਕਾਠ ਇਹਦਾ ਵੀ ਚੰਗਾ, ਸੂਆ ਪਹਿਲਾ। ਦੰਦ ਤਾਂ ਨਹੀਂ ਚੈੱਕ ਕਰੇ ਕਿਸੇ ਬੈੜ ਦੇ?
ਦੰਦ ਨਹੀਂ ਚੈੱਕ ਕਰੇ ਜੀ।
ਠੀਕ ਹੈ ਗੱਲ, ਦੰਦ ਬਾਈ ਕਹਿੰਦਾ ਆਪਾਂ ਦੇਖੇ ਨਹੀਂ, ਹੋ ਸਕਦਾ ਬੈੜੇ ਦੰਦਾਂ 'ਚ ਹੀ ਹੋਵੇ, ਕਿਉਂਕਿ ਸੂਆ ਇਹਦਾ ਪਹਿਲਾ।
ਹਾਂ, ਦੰਦਾਂ 'ਚ ਹੀ ਹੋਵੇ।
ਬੱਚਾ ਕੀ ਆ ਜੀ ਨਾਲ?
ਬੱਸੀ ਆ ਮਗਰ ਦੇ।
ਨਾਲ ਇਹਦੇ ਆ ਗਈ ਬੱਛੀ, ਇੱਕ ਨਾਲ ਇੱਕ ਤੋਹਫਾ ਇਹਦੇ ਨਾਲ ਹੈਗਾ ਫ੍ਰੀ ਜੇ ਆਪਾਂ ਗੱਲ ਕਰ ਲਈਏ।
ਹਾਂ
ਕੱਦ ਵੀ ਚੰਗਾ ਆ ਗਿਆ ਤੇ ਅਡਰ ਰੱਖੂਗੀ ਜਿਵੇਂ ਆਪਾਂ ਕਹਿ ਲਈਏ ਫਿਕਸ ਫਿਕਸ ਜਾ, ਕਿਉਂਕਿ ਫਿਕਸ ਅਡਰ ਆ ਜਿਹੜਾ ਗਾਵਾਂ 'ਚ ਅਕਸਰ ਆਪਾਂ ਦੇਖਦੇ ਹਾਂ ਬਾਈ, ਫਿਕਸ ਅਡਰ ਦੀਆਂ ਗਾਵਾਂ ਕਾਮਯਾਬ ਰਹਿੰਦੀਆਂ। ਤੇ ਥਣ ਜਿਹੜਾ ਥਣ ਵੀ ਸੋਹਣਾ ਰੱਖਦੀ ਆ, ਤੇ ਬਾਕੀ ਜਿੱਦਾਂ ਜਿੱਦਾਂ ਇਹਦੀਆਂ ਚਬਾਈਆਂ ਲੱਗਣਗੀਆਂ, ਚਬਾਈਆਂ ਲੱਗਣ ਤੋਂ ਬਾਅਦ ਬਾਈ ਥਣ ਵੀ ਸੋਹਣਾ ਕੱਢੂਗੀ।
ਹਾਂ, ਥਣ ਕੱਢੀ ਜਾਊਗੀ। ਹਾਂ, ਥਣ ਪੂਰਾ ਕੱਢੂਗੀ।
ਤੇ ਚਬਾਈ ਆ ਜਿਹੜੀ, ਇਹਦੀ ਚਬਾਈ ਵੀ ਫੋਕੀ ਹੋਣੀ ਚਾਹੀਦੀ, ਜਿੰਨਾ ਕਿ ਮੇਰਾ ਤਜਰਬਾ ਥਣ ਦੇ ਸਾਈਜ਼ ਦੇ ਹਿਸਾਬ ਨਾਲ।
ਨਾ, ਚਵਾਈ ਇੱਕ ਨੰਬਰ ਹੈ।
ਤੇ ਅਡਰ ਰੱਖੂਗੀ ਨਾਲ ਲੱਗਮਾ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ, ਮਜ਼ਬੂਤ ਰੱਖੂਗੀ। ਜਿਵੇਂ ਆਪਾਂ ਕਹਿੰਦੇ ਆ ਜਾੜੇ ਦੀ ਫੋਕੀ ਜੀ ਆ ਗਈ ਹੈ ਨਾ, ਉਹ ਸੀਨ ਨਹੀਂ ਰੱਖਦੀ। ਥਣ ਇਹਦੇ ਸਿੰਗਲ ਚਾਰ ਆ ਗਏ, ਕੱਦ ਕਾਠ ਸੋਹਣਾ। ਜੇ ਗੱਲ ਕਰ ਲਈਏ ਕਿਸੇ ਸੱਜਣ ਤੋਂ ਥੋੜੀ ਜਿਹੀ ਸੰਭਾਲ ਇਹਦੀ ਬਾਈ ਘੱਟ ਹੋਈ ਆ ਹਨਾ।
ਹਾਂ, ਥੋੜੀ ਸਮਾਂ ਹੀ ਘੱਟ ਹੋਈ ਹੈ।
ਹਾਂ, ਥੋੜੀ ਫਿੱਕੀ ਆ ਗਈ, ਪਰ ਨਾਲ ਇਹਦੇ ਆ ਗਈ ਬੱਚੀ ਬਾਈ, ਨਾਲ ਇਹਦੇ ਫੀਮੇਲ ਕਾਫ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਜੀ 45,000 ਰੁਪਈਆ। ਹਾਂ, ਲੈਣ ਦੇਣ।
45,000। ਹਾਂ, ਇਹ ਆ ਗਈ 3 ਨੰਬਰ ਤੇ, ਇਹਦਾ ਬਾਈ ਕਹਿੰਦਾ ਲੈਣ ਦੇਣ ਹੈਗਾ 45,000। ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਪਾ ਦੂਗੀ 12-13 ਲੀਟਰ।
ਹਾਂ, 12-13 ਕਿਲੋ, ਮਤਲਬ ਕਿ ਹੋ ਸਕਦਾ ਵੱਧ ਵੀ ਪਾ ਦੇ, ਪਰ ਇੰਨਾ ਕੁ ਪਾ ਸਕਦੀ ਆ।
ਹਾਂ, 12-13 ਲੀਟਰ ਬਸ ਉਹ। ਹਾਂ, ਵੱਧ ਵੀ ਹੈ, ਪਰ ਆਪਾਂ 12-13 ਕਹਿ ਕੇ ਦੇਵਾਂਗੇ ਦੁੱਧ ਤਾਂ 15 ਹੀ ਬਸ।
ਠੀਕ ਹੈ ਗੱਲ। ਤੇ ਜਿਹੜੀ ਆਹ ਸਿੰਗਾਂ ਦੀ ਵੈੜ ਹੈ 4 ਨੰਬਰ ਤੇ, ਇਹ ਨਸਲ ਕਿਹੜੀ ਆ ਗਈ ਸੈਂਟੀ?
ਇਹ ਦੂਸਰਾ ਸੂਆ। ਇਹ ਜਰਸੀ ਆ ਗਈ ਪੰਜਾਬ ਵਾਲੀ।
ਜਰਸੀ। ਇਹਦੇ ਸਿੰਗ ਨਹੀਂ ਕਢਾਏ ਕਿਸੇ ਨੇ ਹਨਾ?
ਜਰਸੀ, ਸਿੰਗ ਨਹੀਂ ਖਾਇਆ।
ਆ ਇਹਦੇ ਸਿੰਗ ਨਹੀਂ ਕਢਾਏ, ਪੰਜਾਬ ਵਾਲੀ ਜਰਸੀ ਵਾਲਾ ਪੱਖ ਆ ਗਿਆ ਇਹ ਚ। ਆ ਗਈ ਵੈਸੇ ਥੋੜੀ ਜਿਹੀ ਕ੍ਰੋਸ ਅੰਗ ਚ ਕਹੂੰਗਾ ਇਹਨੂੰ ਮੈਂ।
ਹਾਂ, ਕ੍ਰਾਸ।
ਹਾਂ, ਥੋੜੀ ਜਿਹੀ ਕ੍ਰੋਸ ਅੰਗ ਚ ਆ ਗਈ, ਗਰਮੀ ਚ ਚੱਲਣ ਵਾਲੀ ਆ। ਸੁਭਾਅ ਦੀ ਠੰਡੀ ਆ ਇਹ, ਕਿਉਂਕਿ ਸਿੰਗ ਵਾਲੀਆਂ ਗਾਵਾਂ ਤੋਂ ਲੋਕ ਥੋੜਾ ਡਰਦੇ ਜਿਹੇ ਹੁੰਦੇ ਆ।
ਜਮਾ ਠੰਡੀ ਵੀਰੇ। ਨਾ ਨਾ, ਜਮਾ ਠੰਡੀ, ਜਿਵੇਂ ਮਰਜ਼ੀ ਕੋਈ ਚੱਕਰ ਨਹੀਂ।
ਆ ਗਈ ਜਰਸੀ, ਜਿਵੇਂ ਬਾਈ ਨੇ ਦੱਸਿਆ ਮੱਥੇ 'ਚ ਟੋਆ ਵੀ ਆ ਗਿਆ ਇਹਦੇ, ਤੇ ਜਰਸੀ ਵਾਲਾ ਰੰਗ ਰੂਪ ਆ ਗਿਆ, ਬਾਡੀ ਵੀ ਜਰਸੀ ਵਾਲੀ ਆ ਗਈ ਤੇ ਕੱਦ ਕਾਠ ਵੀ ਜਰਸੀ ਵਾਲਾ। ਸੈਂਟੀ ਸੂਆ ਕਿਹੜਾ ਬਾਈ ਦਾ?
ਸੂਆ ਦੂਜਾ ਜੀ।
ਕਿੰਨੇ ਦਿਨ ਕੱਢੂਗੀ ਇਹ?
ਦਿਨ ਇਹਦੇ 5 ਤੋਂ 7 ਪਏ ਨੇ।
5-7 ਦਿਨ।
ਹਾਂ,
ਤੇ ਪਹਿਲਣ ਦਾ ਦੁੱਧ ਮਾਲਕਾਂ ਨੇ ਕਿੰਨਾ ਕੁ ਦੱਸਿਆ?
ਪਹਿਲੇ ਮਾਲਕਾਂ ਨੇ ਕਿਹਾ ਵੀ 15 ਤੋਂ 16 ਲੀਟਰ ਦੇ ਵਿਚਾਲੇ।
15 ਤੋਂ 16। ਤੇ ਬਾਕੀ ਜਿੰਨੀਆਂ ਕੁ ਆਪਾਂ ਅੱਜ ਇਹ ਗਾਵਾਂ ਦਿਖਾਵਾਂਗੇ, ਇਹ ਸਾਰੀਆਂ ਗਰਮੀ ਚੱਲਣਗੀਆਂ ਨਾ, ਇਹ ਸਾਰੇ ਤੋਹਫੇ ਗਰਮੀ ਵਾਲੀ ਦਿਖਾਊਂਗਾ ਤੁਹਾਨੂੰ ਮੈਂ।
ਹਾਂਜੀ, ਦੁੱਧ। ਹਾਂ, ਗਰਮੀਆਂ ਨੇ ਸਾਰੇ।
ਤੇ ਬਾਕੀ ਜਿਵੇਂ ਕਈ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਨਾ ਵੀ ਆਪਾਂ ਨਾਰਮਲ ਰੇਟ ਦੇ ਪਸ਼ੂ ਚਾਹੀਦੇ ਨੇ, ਉਹ ਨਾਰਮਲ ਰੇਟ ਵਾਲੇ ਪਸ਼ੂ ਤੁਹਾਨੂੰ ਮੈਂ ਦਿਖਾ ਰਿਹਾ, ਬਾਈ ਕੋਲੋਂ ਲਿਜਾ ਸਕਦੇ ਹੋ। ਥੱਲੇ ਦੀ ਕੁਆਲਿਟੀ ਆ, ਜਿੰਨੇ ਪਸ਼ੂ ਦਿਖਾਊਂਗਾ ਥੱਲੇ ਦੇ ਸਾਰੇ ਸਾਫ਼ ਮਿਲਣਗੇ ਬਿਲਕੁਲ।
ਹਾਂਜੀ, ਹਾਂਜੀ।
ਇਹ ਆ ਗਈ ਜਰਸੀ ਕ੍ਰੋਸ ਅੰਗ ਚ, ਸੁਭਾਅ ਦੀ ਆ ਗਈ ਠੰਡੀ ਸੀਲ।
ਠੰਡੀ ਬਿਲਕੁਲ।
ਦੁੱਧ ਪਹਿਲਣ ਦਾ ਆ ਗਿਆ 14 ਤੋਂ 15 ਕਿਲੋ। ਇਹਦੇ ਸੈਂਟੀ ਪੈਸੇ ਕਿੰਨੇ ਲਵਾਂਗੇ?
ਇਹ ਦੇ ਦਾਂਗੇ 45,000 ਦੀ।
ਇਹ ਦੇ ਦਾਂਗੇ ਬਾਈ ਕਹਿੰਦਾ 45 ਦੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਨਾ।
ਹਾਂ ਹਾਂ, ਮਾਨ ਤਾਨ ਹੋ ਜੂਗਾ।
ਤੇ ਨਾਲ ਵਾਲੀ ਜਿਹੜੀ HF cross ਖੜੀ ਹੈ,
ਇਹ ਤੀਜਾ ਸੂਆ ਇਹਦਾ।
ਤੀਜਾ ਸੂਆ, ਇਹ ਕਿੰਨੇ ਦਿਨ ਕੱਢੂਗੀ?
ਇਹ ਦਿਨ ਕੱਢ ਜੂ 10 ਵਾਲੇ ਘੱਟੋ ਘੱਟ।
10 ਦਿਨ ਪੈਂਡਿੰਗ ਨੇ।
ਹਾਂ, 10 ਦਿਨ।
ਬਣੂ ਬਹੁਤ ਥੱਲੇ ਨਾ, ਆ ਬਣੂਗੀ ਬਹੁਤ।
ਬਣੂ ਬਣੂ ਬਹੁਤ।
ਇਹਨੂੰ ਇੱਧਰ ਨੂੰ ਦਿਖਾ ਦੇ, ਇੱਥੇ ਖੜੀ ਦਿਖਾ ਦੇ।
ਤੋਰ ਦੇ ਨਿੱਕੇ ਹੋਰ।
ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਇੱਥੋਂ ਦਿਖਾ ਦੀ ਮੇਰੀ ਵਿੱਚੋਂ ਇੱਕ ਦੋ ਗਾਵਾਂ ਤੁਹਾਨੂੰ ਹੋਰ ਤੋਰ ਕੇ ਦਿਖਾਊਂਗਾ, ਬਾਕੀ ਤੁਹਾਨੂੰ ਖੜੀਆਂ ਦਿਖਾ ਦੂੰਗਾ, ਕਿਉਂਕਿ ਥਣ ਦਾ ਸਾਈਜ਼ ਆ ਜਿਹੜਾ ਕਹਿ ਸਕਦੇ ਆ ਆਪਾਂ ਜਿਵੇਂ 1.5 2 ਲੱਖ ਵਾਲੀ ਮੱਝ ਨੂੰ ਲੱਗਿਆ ਹੁੰਦਾ।
ਦੁੱਧ ਵੀ ਮਾਲਕ ਨੇ 20 ਲੀਟਰ ਚੋਇਆ ਪਿਛਲੇ ਸੂਏ।
20 ਕਿਲੋ। ਤੇ ਆਰਡਰ ਇਹ ਵੀ ਨਾਲ ਲੱਗਮਾ ਜਿਹਾ ਰੱਖੂ ਹਨਾ, ਫਿਕਸ ਜਿਹਾ ਆਰਡਰ ਕਰੀਏ।
ਹਾਂ, 20 ਕਿਲੋ। ਹਾਂ, ਫਿਕਸ ਰੱਖੂ। ਹਾਂ, ਬਾਕੀ ਥਣ ਥਣ ਬਹੁਤ ਸੋਹਣੀ।
ਇਹਦਾ ਰੇਟ ਕੀ ਰਹੂਗਾ?
ਇਹ ਦੇ ਦਾਂਗੇ ਜਮੀ 42,000 ਦੀ।
ਇਹ ਦੇ ਦਾਂਗੇ ਆਪਾਂ 42 ਦੀ। ਤੇ ਦੁੱਧ ਮੱਝਾਂ ਵਰਗੀ ਰੱਖੂ ਹਨਾ।
ਹਾਂਜੀ, ਦੁੱਧ ਮੱਝਾਂ ਵਰਗਾ। ਹਾਂ,
ਤੇ ਜਿਹੜੀ ਅਗਲੇ ਨੰਬਰ ਵਾਲੀ ਆ ਗਈ, ਇਹਦੇ ਵੀ ਸਿੰਗ ਆ ਗਏ ਨਾ ਛੋਟੇ ਛੋਟੇ।
ਇਹ ਵੀ ਸਿੰਘ ਹੈ, ਇਹ ਵੀ ਜਰਸੀ ਕ੍ਰੋਸ ਚ।
ਕੱਦ ਇਹਦਾ ਵੀ ਚੰਗਾ ਤੇ ਬਾਈ ਕਹਿੰਦਾ ਇਹ ਵੀ ਜਰਸੀ ਕ੍ਰੋਸ 'ਚ ਹੀ ਪੈਂਦੀ ਆ।
ਸੁਭਾਅ ਦੀ ਇਹ ਵੀ ਠੰਡੀ ਹੈ।
ਥੱਲੇ ਦੀਆਂ ਸਾਰੀਆਂ ਸਾਫ਼ ਨੇ, ਜਿਵੇਂ ਤੁਹਾਨੂੰ ਮੈਂ ਕਿਹਾ ਵੀ ਜਿੰਨੀਆਂ ਕੁ ਬੈੜਾਂ ਬਾਈ ਦੇ ਘਰੋਂ ਦਿਖਾਵਾਂਗੇ ਤੁਹਾਨੂੰ, ਥੱਲੇ ਦੀਆਂ ਸਾਰੀਆਂ ਸਾਫ਼ ਦਿਖਾਵਾਂਗੇ।
ਹੂੰ ਹੂੰ
ਤੇ ਬਣੂਗੀ ਚੰਗੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਇਹ ਵੀ।
ਹਾਂਜੀ,
ਇੱਥੋਂ ਦਿਖਾ ਦੀ ਗਹਿਰੀ ਨੇੜੇ ਲਾ ਕੇ, ਥਣ ਦਾ ਸਾਈਜ਼ ਸੋਹਣਾ ਰੱਖੂਗੀ ਤੇ ਆਰਡਰ ਵੀ ਸੋਹਣਾ ਬਣਾਊ। ਤੇ ਜਿਵੇਂ ਦਿਨ ਬਾਈ ਨੇ ਦੱਸਿਆ ਵੀ ਦਿਨ ਇਹਦੇ ਪੈਂਡਿੰਗ ਹੈਗੇ 12 13।
ਦਿਨ ਇਹਦੇ 12 ਤੇ 13 ਦਿਨ ਪਏ ਨੇ। ਹਾਂ, 12 13।
ਇਹਨੇ ਦੁੱਧ ਕਿੰਨਾ ਕੁ ਪਾਇਆ ਬਾਈ?
ਇਹਨੇ ਦੁੱਧ ਪਾਏ 13 ਲੀਟਰ, 13 ਤੇ 14 ਲੀਟਰ।
13 ਕਿਲੋ।
ਹਾਂ, ਇਹ ਦੇ ਦਾਂਗੇ 40,000 ਦੀ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ ਅੱਜ?
ਅੱਜ ਮਾਨ ਤਾਨ ਕਰ 2000 ਘੱਟ ਦੇ ਦਾਂਗੇ ਅੱਜ।
38 ਦੇ ਦਾਂਗੇ, ਸਾਂਭ ਸੂਮ ਜਿਹੇ ਵਾਲੀ ਛੱਡ ਦਾਂਗੇ।
ਹਾਂ, 38,000 ਦੀ ਦਾਂਗੇ। ਹਾਂ, ਸਾਹਮਣੇ ਛੱਡ ਦਾਂਗੇ।
ਠੀਕ ਹੈ ਗੱਲ। ਆਹ ਬੈੜ ਤੋੜ ਦੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ।
ਤੀਜਾ ਸੂਆ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹ ਦਿਨ 5 ਪਏ ਨੇ ਹਾਲੀ ਮਾਲਕ ਨੇ ਕਹਿਣਾ।
5 ਦਿਨ। ਆ ਬਣੂਗੀ ਬਹੁਤ ਥੱਲੇ ਵੀ ਹੈ ਨਾ।
ਹਾਂ, ਬਣੂ ਬਹੁਤੀ।
ਇਹਦਾ ਰਿਕਾਰਡ ਕੀ ਦੱਸਿਆ ਬਾਈ?
ਇਹਦਾ ਰਿਕਾਰਡ ਹੈਗਾ 15 18 ਲੀਟਰ ਦਾ ਇੱਕ ਪਿਛਲੇ ਸੂਏ।
ਇਹ ਵੀ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਆ ਗਈ।
ਹਾਂ, ਸਾਹੀਵਾਲ ਜਰਸੀ ਦਾ ਕ੍ਰੋਸ ਆ ਜੀ।
ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ ਹੈ। ਰੰਗ ਰੂਪ ਦੀ ਸੋਹਣੀ ਆ, ਸ਼ਾਨਦਾਰ ਆ। ਕੱਦ ਇਹਦਾ ਆ ਗਿਆ ਦਰਮਿਆਨਾ, ਕਿਉਂਕਿ ਇਸ ਨਸਲ 'ਚ ਆਪਾਂ ਜੇ ਗੱਲ ਕਰ ਲਈਏ ਬਈ, ਜਿਹੜਾ ਦਰਮਿਆਨਾ ਕੱਦ ਆ ਥੋੜਾ ਜ਼ਿਆਦਾ ਲਾਹੇਵੰਦ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਆਰਡਰ ਰੱਖੂਗੀ ਸੋਹਣਾ, ਆਰਡਰ ਬਣਾਊਗੀ ਫੁੱਲ ਸਾਈਜ਼ ਦਾ।
ਬਾਕੀ ਬਣੂ ਭਰੂ ਬਹੁਤ ਹਲੇ।
ਜਿਵੇਂ ਦਿਨ ਬਾਈ ਨੇ ਦੱਸਿਆ ਵੀ ਦਿਨ ਇਹਦੇ ਪੈਂਡਿੰਗ ਨੇ। ਗਾਂਹ ਵਾਲੇ ਬੰਨੇ ਦਿਖਾ ਦੀ ਗਰੀ ਆਰਡਰ, ਐ ਨੂੰ ਤਾਂ ਐ ਨੂੰ ਜੇ ਇਹਨੂੰ ਚਲਾ ਦੇ ਬਾਈ ਇੱਧਰ ਨੂੰ। ਇੱਥੋਂ ਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਥਣ ਵੀ ਕੱਲਾ ਕੱਲਾ ਰੱਖਦੀ ਆ ਤੇ ਚਬਾਈ ਦੀ ਵੀ ਇਹ 100 ਦੀ 100 ਹੀ ਹੋਊਗੀ ਤਕਰੀਬਨ। ਆ ਜਿਵੇਂ ਗੋਬਰ ਟੈਟ ਮਾਰਦੀ ਆ, ਹਲੇ ਸੂੰਦੀ ਨਹੀਂ ਹੈ ਨਾ 5-7 ਦਿਨ।
ਸੂੰਦੀ ਨਾਲੇ 5 ਦਿਨ ਘੱਟੋ ਘੱਟ 5-7 ਦਿਨ।
ਕਿੰਨਾ ਕੁ ਦੁੱਧ ਕੱਢ ਸਕਦੀ ਆ ਇਹ?
ਦੁੱਧ 20 ਲੀਟਰ ਪਾ ਦੂ ਜੀ।
20 ਕਿਲੋ ਕੱਢੂਗੀ, ਮੱਝਾਂ ਮਰ ਗਈ ਹੈ ਨਾ।
ਹਾਂ, 20 ਪਾ ਦੂ। ਮੱਝਾਂ ਜਾਂ ਮੱਝਾਂ ਵਰਗਾ ਜੀ।
ਆ ਘੁਮਾ ਲਿਆ ਬਾਈ, ਲੈ ਆਏ।
ਆ ਜੀ।
ਦੁੱਧ ਕੱਢੂਗੀ ਸੱਜਣੋ ਮੱਝਾਂ ਨਾਲ ਦਾ। ਜਿਵੇਂ ਆਪਾਂ ਕਹਿ ਲੈਣਾ ਕਈ ਭਰਾ ਆਪਣੇ ਹਨਾ, ਮੱਝਾਂ ਦੇ ਰੇਟ ਨੇ ਜਿਹੜੇ ਰੇਟ ਤੁਹਾਨੂੰ ਪਤਾ ਬਹੁਤ ਤੇਜ਼ ਹੋ ਗਏ, ਮੱਝਾਂ ਕਈ ਭਰਾ ਨਹੀਂ ਖਰੀਦ ਸਕਦੇ ਯਾਰ ਹਨਾ, ਉਹਨਾਂ ਵਾਸਤੇ ਆਪਾਂ ਲੈ ਕੇ ਆਏ ਆ ਵੀਡੀਓ ਦੇ ਵਿੱਚ ਇਦਾਂ ਦੀਆਂ ਗਾਵਾਂ ਵੀ ਦੁੱਧ ਇਹਨਾਂ ਦਾ ਮੱਝਾਂ ਨਾਲ ਦਾ ਹੋਊਗਾ ਤੇ ਰੇਟ ਦਾ ਬਹੁਤ ਅੰਤਰ ਹੋਊਗਾ ਮੱਝਾਂ ਨਾਲੋਂ।
ਹਾਂਜੀ ਹਾਂਜੀ ਹਾਂ, ਇਹ ਦੇ ਦਾਂਗੇ 45,000 ਦੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ? 45 ਦੀ।
ਹਾਂਜੀ, ਦੁੱਧ ਚੰਗਾ 20 ਲੀਟਰ ਦੁੱਧ ਪਾ ਦੂ ਜੀ।
ਦੁੱਧ ਚੰਗਾ ਪਾ ਦੂਗਾ ਨਾ। ਤੇ ਆਹ ਨਾਲ ਵਾਲੀ
ਇਹਦੇ ਪਏ ਨੇ 15 ਦਿਨ ਵਾਲੇ ਜੀ।
15 ਦਿਨ ਪੈਂਡਿੰਗ ਨੇ।
ਹਾਂਜੀ ਹਾਂਜੀ, ਜਮਾ ਠੰਡੀ ਬਿਲਕੁਲ ਜੀ।
ਸੁਭਾਅ ਦੀ ਠੰਡੀ ਹੈ। ਇਹਦਾ ਕੀ ਰੇਟ ਰਹੂਗਾ?
ਇਹ ਦੇ ਦਾਂਗੇ 2 ਘੱਟ 40 ਦੀ, 38000 ਦੀ।
38000।
38000।
ਆ ਨਾਲ ਵਾਲੀ ਬੈੜ, ਇਹਦੀ ਕੰਪਨੀ ਕਿਹੜੀ ਆ ਗਈ? ਇਹ ਵੀ ਮੇਰਾ ਖਿਆਲ ਆ ਸਾਹੀਵਾਲ ਦੀ ਕ੍ਰਾਸ ਆ ਗਈ ਹੈ ਨਾ।
ਸਾਹੀਵਾਲ ਤੇ ਜਰਸੀ ਕ੍ਰੋਸ ਹੋ ਗਿਆ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਇਹਦੇ ਦਿਨ ਇਹਦੇ ਵੀ ਮੇਰਾ ਖਿਆਲ ਪਏ 10-12 ਦਿਨ ਪੈਂਡਿੰਗ ਆ।
ਇਹਦੇ 10 ਤੋਂ 12 ਦਿਨ ਪੈਣ ਵਾਲੇ।
ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਹਾਂ ਹਾਂ, ਇਹ ਦੁੱਧ ਦਾ ਰਿਕਾਰਡ ਹੈਗਾ 12 ਲੀਟਰ ਦਾ ਪਿਛਲੇ ਸੂਏ ਦਾ।
12 ਕਿਲੋ ਦਾ।
ਹਾਂਜੀ।
ਅੱਜ ਪੈਸੇ ਕਿੰਨੇ ਲਵਾਂਗੇ ਜੀ?
ਅੱਜ ਇਹ ਦੇ ਦਾਂਗੇ 32000 ਦੀ।
ਇਹ ਦੇ ਦਾਂਗੇ ਅੱਜ 32।
ਹਾਂਜੀ।
ਜੇ ਕਿਸੇ ਨੇ ਜੋੜਾ ਜਾਂ ਤਿੰਨ ਚਾਰ ਇਕੱਠੀਆਂ ਲੈਣੀਆਂ ਹੋਈਆਂ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਉਹ ਚ ਮਾਣ ਤਾਣ ਵਧੀਆ ਕਰਦੇ ਆਪਾਂ। ਹਾਂ, ਪਹੁੰਚ ਕਰਦੇ ਹਾਂ 100 ਕਿਲੋਮੀਟਰ।
ਆ 100 ਕਿਲੋਮੀਟਰ ਤੱਕ ਬਾਈ ਕਹਿੰਦਾ ਜੇ ਕਿਸੇ ਭਰਾ ਨੇ ਤਿੰਨ ਜਾਂ ਚਾਰ ਬੈੜਾਂ ਇਕੱਠੀਆਂ ਲੈਣੀਆਂ ਨੇ, 100 ਕਿਲੋਮੀਟਰ ਤੱਕ ਬਾਈ ਕਹਿੰਦਾ ਆਪਾਂ ਪਹੁੰਚ ਕਰ ਦਾਂਗੇ।
ਹਾਂ, ਪਹੁੰਚ ਕਰਦੇ।
ਜਿੱਦਾਂ ਵੀ 100 ਜਾਣ ਹੋ ਗਿਆ, 100 ਆਉਣ ਹੋ ਗਿਆ ਨਾ, ਆ 200 ਹੀ ਹੋਊਗਾ।
ਹਾਂ, 100। ਹਾਂ
ਕਿਤੇ ਕੋਈ ਭਰਾ ਕਹਦੇ ਵੀ ਯਾਰ ਅੰਮ੍ਰਿਤਸਰ ਤੱਕ ਪਹੁੰਚ ਕਰ ਦੇਣਾ, ਉੱਥੇ ਦਾ ਲੰਬਾ ਹੋ ਜੂ ਪੈਂਡਾ।
ਹਾਂ ਹਾਂ ਹਾਂ, ਨਾ ਨਾ, ਉਹ ਤੋਂ ਉੱਤੇ ਲੰਬਾ ਹੋ ਜੂ ਕੰਮ।
ਆ ਨੰਬਰ ਬੋਲ ਦੇ ਤੇਰਾ ਸੈਂਟੀ।
ਨੰਬਰ 86993 08716।
ਹਾਂਜੀ, 86993 08716 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
ਹਾਂ, 08716 16। ਹਾਂਜੀ
ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ
ਤੇ ਉਦਾਂ ਵੀ ਬਾਈ ਦਾ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਇਹਨਾਂ ਚੋਂ ਕਈ ਵਾਰੀ ਪਸ਼ੂ ਸੇਲ ਹੋ ਜਾਂਦੇ ਆ, ਹੋਰ ਪਸ਼ੂ ਬਾਈ ਕੋਲ ਆਉਂਦੇ ਆ, ਉਹਨਾਂ ਵਾਸਤੇ ਵੀ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ।
ਪਿੰਡ ਬਾਈ ਦਾ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਆ। ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।